ਗੁਰੂ ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ
ਵਾਹਿਗੁਰੂ। ਬੰਧਨ ਪੰਕਜ ਬੰਧਨ
ਸਿਮਰੋ ਅੰਗਦ ਦੁਖ ਨਿਕ।
ਦੂਖ ਨਿਕੰਦਨ।
ਗੁਰੂ ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ।
ਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ ਗੁਰੂ ਅਰਜਨ ਬਿਗਨਨ ਕੇ ਨਾਸ਼ਕ ਬਿਗਨਨ ਕੇ।
ਗੁਰੂ ਰਾਮਦਾਸ ਗੁਣ ਗਾਉ। ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ ਪਰ ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ।
ਇੰਦ ਸੁਮਤ ਪਰਿਕਾਸ਼ਿਕ। ਏ ਨਮੋ ਕਰ ਜੋਰ, ਨਮੋ ਕਰ ਜੋਰੀ।
ਸ਼੍ਰੀ ਹਰਿ ਕ੍ਰਿਸ਼ਨ ਮਨਾਉ।
ਨਮਨਾਉ ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਪਰਮ।
ਅਦਰ ਪਰਮ ਕਿਰਪਾਲ, ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸ ਤਰਉ ਤਰਾ ਪਰ ਪੁਨ ਪੁਨ ਸੀਸਾ ਪੁਨ ਪੁਨ।
ਗੋਬਿੰਦ ਸਿੰਘ ਵਿਸਾਲਾ। ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦੋਂ ਬਾਰ ਬਾਰ ਜਗ।
ਆਰੇ ਬਾਰੇ ਜਗਦੀਸ਼ਾ।
ਏਕੰਕਾਰਾ ਸਤਿਗੁਰੂ।
ਤੇਰੇ ਪ੍ਰਸਾਦ ਸੱਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਨਾਸਨ ਸੋਏ।
ਦੋਹਰਾ।
ਰਾਈ ਹੁਤੋ ਸਮੇਰ ਸੋ ਭਇਓ ਜਗਤ ਬਖਿਆਤ। ਨਹਿ ਅਚਰਜ ਕੋਈ ਕਰੋ ਸਤਿਗੁਰ ਸਫਲੀ ਦਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ। ਇਸ ਵੇਲੇ ਵਿਚਾਰਾਂ ਸਰਵਣ ਕਰ ਰਹੇ ਹਾਂ। ਜਦੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਗਏ ਤਾਂ ਉਹਨਾਂ ਨੇ ਸਿੱਖ ਸੰਗਤਾਂ ਨੂੰ ਤਾਰਨਾ ਆਰੰਭ ਕੀਤਾ। ਸ੍ਰੀ ਅੰਮ੍ਰਿਤਸਰ ਸਾਹਿਬ, ਜਿਸ ਦਾ ਨਾਮ ਗੁਰੂ ਕਾ ਚੱਕ ਰੱਖਿਆ ਪਹਿਲੀ ਵਾਰ।
ਆ ਗੁਰੂ ਕੇ ਚੱਕ ਪਹੁੰਚ ਗਏ, ਸੇਵਾ ਆਰੰਭ ਕਰ ਦਿੱਤੀ ਹੈ। ਗੁਰੂ ਪਿਆਰਿਓ, ਇੱਕ ਪਾਸੇ ਲੰਗਰ ਚੱਲਦੇ ਹਨ ਔਰ ਲੰਗਰ ਦੇ ਵਿੱਚ ਇੱਕ ਹਿੰਦਾਲ ਨਾਮ ਦਾ ਸਿੱਖ ਸੇਵਾ ਕਰਦਾ ਸੀ, ਜਿਸ ਦੀ ਕੱਲ੍ਹ ਆਪਾਂ ਸਾਖੀ ਸਰਵਣ ਕੀਤੀ ਕਿ ਕਿਸ ਤਰ੍ਹਾਂ ਹਿੰਦਾਲ ਨੇ ਸਮਾਂ ਸੰਭਾਲਦਿਆਂ ਹੋਇਆਂ ਸਤਿਗੁਰਾਂ ਨੂੰ ਆਪਣੇ ਆਟੇ ਨਾਲ ਲਿਬੜੇ ਹੋਏ ਹੱਥ ਢੂਈ ਦੇ ਉੱਪਰ ਕਰਕੇ ਮੱਥਾ ਟੇਕਿਆ ਤੇ ਪਾਤਸ਼ਾਹ ਜੀ ਉਹ ਤੇ ਬੜੇ ਖੁਸ਼ ਹੋਏ। ਕਹਿੰਦੇ, ਹਿੰਦਾਲ, ਤੇਰੀ ਸੇਵਾ ਪੂਰੀ ਹੋ ਗਈ ਆ, ਹੁਣ ਤੂੰ ਘਰੇ ਜਾ ਸਕਦਾ ਤੇ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਔਰ ਉਹਦੇ ਸਿਰ ਤੇ ਹੱਥ ਰੱਖਦਿਆਂ ਹੀ ਉਸ ਨੂੰ ਬ੍ਰਹਮ ਗਿਆਨ ਦੀਆਂ ਦਾਤਾਂ ਪ੍ਰਾਪਤ ਹੋ ਗਈਆਂ। ਖੈਰ, ਇਹ ਸਾਖੀ ਆਪਾਂ ਕੱਲ੍ਹ ਸਰਵਣ ਕੀਤੀ ਸੀ। ਭਾਈ ਸਾਹਿਬ ਜੀ ਲਿਖਦੇ ਹਨ ਕਿ ਗੁਰੂ ਕੋਲੇ ਇਹ ਗੱਲ ਕੋਈ ਔਖੀ ਨਹੀਂ ਹੈ ਕਿ ਰਾਈ ਤੋਂ ਪਹਾੜ ਬਣਾ ਦੇਵੇ, ਪਹਾੜ ਤੋਂ ਰਾਈ ਬਣਾ ਦੇਵੇ। ਤਾਂ ਪਾਤਸ਼ਾਹ ਜੀ ਕਿਰਪਾ ਕਰਨ ਤਾਂ ਗੁਰੂ ਪਿਆਰਿਓ ਕਿਸੇ ਗਰੀਬ ਨੂੰ ਰਾਜਗੱਦੀ ਤੇ ਬਿਠਾ ਦੇਵੇ ਤੇ ਰਾਜਿਆਂ ਨੂੰ ਕੰਗਾਲ ਕਰ ਦੇਵੇ। ਉਹਦੇ ਵਾਸਤੇ ਕੋਈ ਅਚਰਜ ਗੱਲ ਨਹੀਂ ਹੈ। ਸਾਨੂੰ ਲੱਗਦਾ ਕਿ ਬਹੁਤ ਵੱਡੀ ਗੱਲ ਹੈ, ਪਰ ਉਹਦੇ ਵਾਸਤੇ ਮਾਮੂਲੀ ਗੱਲ ਹੈ। ਅਗਲੀ ਸਾਖੀ ਚੱਲਦੀ ਹੈ, ਆਓ ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਰਾਈ ਹੁਤੋ ਸੁਮੇਰ ਸੋ ਭਇਓ ਜਗਤ ਬਖਿਆਤ।
ਇਸ ਤਰ੍ਹਾਂ ਧੰਨ ਗੁਰੂ ਰਾਮਦਾਸ ਜੀ ਨੇ ਕਿਰਪਾ ਦ੍ਰਿਸ਼ਟੀ ਨਜ਼ਰੀ ਨਜ਼ਰ ਨਿਹਾਲ ਕਰਕੇ ਉਸ ਰਾਈ ਦੇ ਸਮਾਨ ਨਿਮਾਣੇ ਜੇ ਸਿੱਖ ਭਾਈ ਹਿੰਦਾਲ ਨੂੰ ਸੁਮੇਰ ਪਰਬਤ ਦੀ ਤਰ੍ਹਾਂ ਮਹਾਨ ਕਰ ਦਿੱਤਾ ਔਰ ਦੁਨੀਆ ਵਿੱਚ ਉਹ ਹਿੰਦਾਲ ਕਰਕੇ ਪ੍ਰਗਟ ਹੋਇਆ ਹੈ ਜੀ।
ਨਹਿ ਅਚਰਜ ਕੋਈ ਕਰੋ ਸਤਿਗੁਰ ਸਫਲੀ ਦਾਤ।
ਔਰ ਸਾਨੂੰ ਕਹਿੰਦੇ ਹਨ ਕਿ ਗੁਰੂ ਵਾਸਤੇ ਕੋਈ ਔਖੀ ਗੱਲ ਨਹੀਂ ਹੈ, ਸਤਿਗੁਰ ਵਾਸਤੇ ਸਰਬ ਗੱਲਾਂ ਸੌਖੀਆਂ ਹਨ। ਸਾਧ ਜੇ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।
ਇੱਕ ਦਿਨ ਬੈਠੇ ਸਤਿਗੁਰ ਦਿਆਲੂ, ਆਇਓ ਗੁਰਦਾਸ ਸੋ ਪ੍ਰੇਮ ਵਸਾਲੂ।
ਇੱਕ ਦਿਨ ਦੀ ਗੱਲ ਹੈ, ਅਗਲੀ ਸਾਖੀ ਚੱਲਦੀ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਿਰਾਜਮਾਨ ਹਨ ਔਰ ਉਹਨਾਂ ਦੇ ਕੋਲ ਭਾਈ ਸਾਹਿਬ ਭਾਈ ਗੁਰਦਾਸ ਜੀ ਆਉਂਦੇ ਹਨ।
ਹਾਥ ਜੋੜ ਕੇ ਬਿਨੇ ਬਖਾਨੀ, ਮੋਕੋ ਸਿੱਖੀ ਦੇਹੋ ਮਹਾਨੀ।
ਇਹ ਹਿੰਦਾਲ ਵਾਲੀ ਸਾਖੀ ਜਿਹੜੀ ਹੈ ਗੋਇੰਦਵਾਲ 'ਚ ਹੋਈ ਹੈ। ਕੁਝ ਸਮਾਂ ਸਤਿਗੁਰੂ ਗੋਇੰਦਵਾਲ ਰਹੇ ਸਨ ਔਰ ਕਾਰ ਸੇਵਾ ਜਿਹੜੀ ਸੀ ਅੰਮ੍ਰਿਤਸਰੋਂ ਚਲਾ ਕੇ ਵਾਪਸ ਆ ਗਏ। ਕੁਝ ਸਿੱਖ ਉੱਥੇ ਗੁਰੂ ਘਰ ਦੀ ਸੇਵਾ ਕਰ ਰਹੇ ਹੈ ਸਰੋਵਰਾਂ ਦੀ, ਔਰ ਕੁਝ ਉਹਨਾਂ ਘਰਾਂ ਦੀ ਜਿੱਥੇ ਸਤਿਗੁਰਾਂ ਨੇ ਆਪਣੇ ਰਹਿਣ ਵਾਸਤੇ ਬਣਾਏ ਹੈ।
ਆਪ ਜੀ ਬਾਬਾ ਬੁੱਢਾ ਜੀ ਵਰਗੇ ਸਿੱਖਾਂ ਦੇ ਨਾਲ ਵਾਪਸ ਆ ਗਏ ਹਨ ਗੋਇੰਦਵਾਲ ਸਾਹਿਬ। ਇੱਥੇ ਰਹਿਣ ਲੱਗੇ ਤੇ ਇੱਥੇ ਬੈਠ ਕਰਕੇ ਵੀ ਸਿੱਖੀ ਦਾ ਪ੍ਰਚਾਰ ਹੀ ਕਰਨਾ ਸੀ। ਇੱਕ ਦਿਨ ਇਹਨਾਂ ਦੇ ਕੋਲ ਭਾਈ ਗੁਰਦਾਸ ਜੀ, ਜੋ ਗੁਰੂ ਅਮਰਦਾਸ ਜੀ ਦੀ ਕੁੱਲ ਵਿੱਚੋਂ ਆਉਂਦੇ ਹਨ, ਬੜੇ ਪ੍ਰੇਮ ਸਹਿਤ ਬੇਨਤੀ ਕਰਦੇ ਹਨ।
ਦੇਖੀ ਸ਼ਰਧਾ ਤਿਨ ਕੀ ਪੂਰੀ, ਸਤਿਗੁਰ ਬੋਲੇ ਵਾਕ ਗੁਰੂਰੀ।
ਹਾਥ ਜੋੜ ਕੇ ਬਿਨੈ ਬਖਾਨੀ, ਮੋਕੋ ਸਿੱਖੀ ਦੇਹੋ ਮਹਾਨੀ। ਮਹਾਰਾਜ ਬੇਨਤੀ ਆਏ ਕਿ ਮੈਨੂੰ ਵੀ ਸਿੱਖੀ ਦੀ ਦਾਤ ਬਖਸ਼ੋ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਬਈ ਤੁਹਾਡੀ ਵੀ ਸ਼ਰਧਾ ਬਹੁਤ ਹੈ ਗੁਰੂ ਨਾਨਕ ਦੇ ਵਿੱਚ। ਸਤਿਗੁਰੂ ਕਹਿੰਦੇ,
ਸਿਮਰੋ ਵਾਹਿਗੁਰੂ ਸਤਿਨਾਮੋ, ਜਨ ਤੇ ਪਾਹੋ ਸੁਖ ਵਿਸਰਾਮੋ।
ਭਾਈ ਗੁਰਦਾਸ ਜੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਇਹਦੇ ਵਿੱਚੋਂ ਹੀ ਸਾਰੇ ਸੁੱਖ ਵਿਸ਼ਰਾਮ ਭਾਵ ਪਰਮੇਸ਼ਰ ਦੀ ਪ੍ਰਾਪਤੀ ਮਿਲਦੀ ਹੈ।
ਅਬ ਤੁਮ ਆਗਰਹਿ ਮਾਹਿ ਸਿਧਾਓ, ਤਹਿ ਕੀ ਸੰਗਤ ਪ੍ਰੇਰ ਲਿਹਾਓ।
ਤੇ ਨਾਲੇ ਤੁਹਾਡੀ ਇੱਕ ਡਿਊਟੀ ਲਾਉਣੇ ਆ, ਤੁਸੀਂ ਆਗਰੇ ਵੱਲ ਜਾਓ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਔਰ ਉੱਥੋਂ ਦੀਆਂ ਸੰਗਤਾਂ ਨੂੰ ਪ੍ਰੇਰ ਕੇ ਲੈ ਕੇ ਆਉਣਾ ਕਰੋ, ਉਸ ਇਲਾਕੇ 'ਚ ਪ੍ਰਚਾਰ ਕਰੋ ਸਿੱਖੀ ਦਾ।
ਸਮੇਂ ਪਾਏ ਬਾਣੀ ਤੁਮ ਕਰਨੀ, ਗੁਰ ਸਿੱਖਨ ਕੇ ਮਨ ਕੋ ਹਰਨੀ।
ਔਰ ਸਮਾਂ ਆਊਗਾ ਤੁਸੀਂ ਵੀ ਬਾਣੀ ਉਚਾਰਨ ਕਰੋਗੇ ਜਿਹੜੀ ਸਿੱਖਾਂ ਦੇ ਮਨ ਨੂੰ ਜਿਹੜਾ ਹੈ ਮੋਹ ਲੈਣ ਵਾਲੀ ਹੈ, ਮਨ ਹਰਨਾ ਮੋਹ ਲੈਣਾ, ਔਰ ਸਿੱਖਾਂ ਦੇ ਮਨ ਵਿੱਚੋਂ ਵਿਕਾਰਾਂ ਦਾ ਖਾਤਮਾ ਕਰਕੇ ਬਾਣੀ ਨਾਲ ਜੋੜਨ ਵਾਲੇ ਬਚਨ ਤੁਸੀਂ ਵੀ ਸਮਾਂ ਆਉਣ ਤੇ ਉਚਾਰਨ ਕਰੋਗੇ। ਦੋਹਰਾ।
ਸੁਣ ਕਰ ਬਚਨ ਦਿਆਲ ਕੇ ਚਰਨ ਨਵਾਇਓ ਸੀਸ।
ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮੱਥਾ ਟੇਕਿਆ ਔਰ ਆਗਰੇ ਵੱਲ ਚਾਲੇ ਪਾ ਦਿੱਤੇ ਜੀ।
ਆਗਰੇ ਕੋ ਪਿਆਨਾ ਕਰਿਓ, ਜਾਨ ਗੁਰੂ ਜਗਦੀਸ਼।
ਔਰ ਗੁਰੂ ਦੇ ਬਚਨ ਸੱਚ ਜਾਣ ਕੇ ਗੁਰੂ ਰਾਜ ਜੀ ਨੇ ਕਿਹਾ, ਠੀਕ ਹੈ ਮਹਾਰਾਜ, ਜਿਵੇਂ ਆਪ ਜੀ ਦਾ ਹੁਕਮ, ਔਰ ਆਗਰੇ ਨੂੰ ਚਾਲੇ ਪਾ ਦਿੱਤੇ।
ਗੋਇੰਦਵਾਲ ਤੇ ਚਲੇ ਗੁਸਾਈ, ਮੋਹਨ ਮੋਹਰੀ ਵਿਦਾ ਕਰਾਈ।
ਤੇ ਉਸ ਤੋਂ ਬਾਅਦ ਸਤਿਗੁਰੂ ਰਾਮਦਾਸ ਜੀ ਨੇ ਵੀ ਗੋਇੰਦਵਾਲ ਤੋਂ ਅੰਮ੍ਰਿਤਸਰ ਜਾਣ ਦੀ ਸਲਾਹ ਕੀਤੀ, ਜਿਸ ਦਾ ਨਾਮ ਹਜੇ ਗੁਰੂ ਕਾ ਚੱਕ ਹੈ। ਅੰਮ੍ਰਿਤਸਰ ਦਾ ਨਾਮ ਅੱਗੇ ਪੰਜਵੇਂ ਪਾਤਸ਼ਾਹ ਦੇ ਸਮੇਂ ਵਿੱਚ ਜਾ ਕੇ ਟਿਕਦਾ ਹੈ ਗੁਰੂ ਪਿਆਰਿਓ। ਤੋ ਗੁਰੂ ਕੇ ਚੱਕ ਲੈ ਕਰਕੇ ਸਿੱਖ ਸੰਗਤਾਂ ਨੂੰ ਚੱਲ ਪਏ।
ਆਪਨ ਪਰੀ ਮਹਿ ਆਨ ਵਸਾਏ, ਜਿਨ ਸਿੱਖਨ ਕੋ ਨਾਮ ਦ੍ਰਿੜਾਏ।
ਔਰ ਗੁਰੂ ਪਿਆਰਿਓ, ਜਿਨ੍ਹਾਂ ਸਿੱਖਾਂ ਨੂੰ ਸਤਿਗੁਰਾਂ ਨੇ ਨਾਮ ਦੀਆਂ ਬਖਸ਼ਾਂ ਕੀਤੀਆਂ, ਉਹਨਾਂ ਨੂੰ ਆਪਣੀ ਪੁਰੀ ਮਤਲਬ ਜੋ ਨਗਰ ਵਸਾਇਆ ਹੈ ਆਪਣਾ ਗੁਰੂ ਕਾ ਚੱਕ ਉਹਦੇ ਵਿੱਚ ਵਸਣ ਲਈ ਉਹਨਾਂ ਨੂੰ ਹੁਕਮ ਦਿੱਤਾ। ਜਦੋਂ ਕੋਈ ਗੁਰੂ ਕਾ ਸਿੱਖ ਸਤਿਗੁਰਾਂ ਦੇ ਚਰਨਾਂ ਨਾਲ ਜੁੜਦਾ ਸੀ ਜਾ ਕੇ, ਤਾਂ ਸਤਿਗੁਰੂ ਉਸ ਨੂੰ ਇੱਕ ਦੁਕਾਨ ਤੇ ਇੱਕ ਮਕਾਨ ਜੋਗੀ ਜਗ੍ਹਾ ਦਿੰਦੇ ਸਨ ਫ੍ਰੀ ਦੇ ਵਿੱਚ, ਕਿਉਂਕਿ ਨਗਰ ਵਸਾਉਣਾ ਸੀ। ਔਰ ਬਵੰਜਾ ਜਾਤਾਂ ਦੇ ਬਵੰਜਾ ਤਰ੍ਹਾਂ ਦੇ ਕੰਮਾਂ ਦੇ ਲੋਕ, ਕਿਆ ਸੁਨਿਆਰ, ਘੁਮਿਆਰ, ਲੋਹਾਰ, ਜ਼ਿਮੀਂਦਾਰ ਔਰ ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਗੁਰੂ ਨਾਨਕ ਦੇ ਸਿੱਖ ਸਨ, ਉਹਨਾਂ ਨੂੰ ਫਿਰ ਅੰਮ੍ਰਿਤਸਰ ਵਸਾਉਣਾ ਸ਼ੁਰੂ ਕੀਤਾ। ਬਵੰਜਾ ਤਰ੍ਹਾਂ ਦੇ ਲੋਕਾਂ ਨੂੰ ਭਾਵ ਕਿ ਸ਼ਹਿਰ ਦੇ ਵਿੱਚ ਹਰ ਚੀਜ਼ ਮਿਲੇ, ਹਰ ਤਰ੍ਹਾਂ ਦਾ ਕੰਮ ਇੱਥੇ ਹੀ ਹੋਵੇ। ਇਹ ਲੰਮੀ ਜਾਣ ਕੇ ਸਤਿਗੁਰਾਂ ਨੇ ਅੰਮ੍ਰਿਤਸਰ ਸ਼ਹਿਰ ਨੂੰ ਵਸਾਉਣਾ ਸ਼ੁਰੂ ਕੀਤਾ। ਬਾਜ਼ਾਰ ਕੱਟਿਆ, ਜਿਹਨੂੰ ਆਪਾਂ ਗੁਰੂ ਪਿਆਰਿਓ ਜੋ ਭੀੜਾ ਜਿਹਾ ਬਾਜ਼ਾਰ ਹੈ, ਸਤਿਗੁਰੂ ਪਾਤਸ਼ਾਹ ਸ੍ਰੀ ਹਰਿਮੰਦਰ ਸਾਹਿਬ ਦੇ ਕੋਲੋਂ ਜਦੋਂ ਆਪਾਂ ਬਾਹਰ ਨਿਕਲ ਕੇ ਖੱਬੇ ਹੱਥ ਨੂੰ ਮੁੜਦੇ ਹਾਂ ਤਾਂ ਉਸ ਨੂੰ ਸਰਾਫਾ ਬਾਜ਼ਾਰ ਵੀ ਕਹਿ ਦਿੰਦੇ ਆ, ਗੁਰੂ ਬਾਜ਼ਾਰ ਕਹਿੰਦੇ ਆ ਜ਼ਿਆਦਾਤਰ ਉਸ ਨੂੰ, ਕਿਉਂਕਿ ਸੁਨਿਆਰਾਂ ਦੀਆਂ ਦੁਕਾਨਾਂ ਵੀ ਉਸ ਇਲਾਕੇ 'ਚ ਬਹੁਤ ਹੈ ਔਰ ਉਸੇ ਗਲੀਆਂ ਦੇ ਵਿੱਚ ਠਠੇਰੇ ਵੀ ਹਨ ਜੋ ਭਾਂਡੇ ਬਣਾ ਰਹੇ ਹਨ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਲੋਕ ਸਿੱਖ ਸੰਗਤਾਂ ਇੱਥੇ ਪਾਤਸ਼ਾਹ ਨੇ ਵਸਾਈਆਂ ਸਨ। ਜਿਹੜਾ ਵੀ ਸਿੱਖ ਬਣਦਾ ਉਸ ਨੂੰ ਇੱਕ ਘਰ ਤੇ ਇੱਕ ਦੁਕਾਨ ਦਿਆ ਕਰਦੇ ਸਨ।
ਦੋਹਰਾ। ਏਕ ਦਿਨਾ ਸ੍ਰੀ ਚੰਦ ਜੀ ਮਨ ਮਹਿ ਕਰਤ ਵਿਚਾਰ।
ਇੱਧਰ ਰਾਮਦਾਸ ਜੀ ਮਹਾਰਾਜ ਗੁਰੂ ਕੇ ਚੱਕ ਭਾਵ ਸ੍ਰੀ ਅੰਮ੍ਰਿਤਸਰ ਆ ਗਏ। ਉਧਰ ਬਾਬਾ ਸ਼੍ਰੀ ਚੰਦ ਜੀ ਨੇ ਇੱਕ ਦਿਨ ਮਨ ਵਿੱਚ ਬੈਠੇ ਬੈਠੇ ਸਲਾਹ ਕੀਤੀ ਆ,
ਰਾਮਦਾਸ ਅਬ ਗੁਰ ਭਏ ਹਮ ਸੋ ਕੈਸੇ ਪਿਆਰ।
ਔਰ ਮਨ ਵਿੱਚ ਖਿਆਲ ਆਇਆ ਵੀ ਹੁਣ ਮੇਰੇ ਪਿਤਾ ਦੀ ਗੁਰਤਾ ਗੱਦੀ ਦੇ ਉੱਤੇ ਚੌਥਾ ਗੁਰੂ ਰਾਮਦਾਸ ਬੈਠਾ ਹੈ, ਵੇਖੀਏ ਭਲਾ ਉਹ ਸਾਨੂੰ ਕਿੰਨਾ ਕੁ ਪਿਆਰ ਕਰਦੇ ਆ, ਕਿ ਸਾਨੂੰ ਸਤਿਕਾਰ ਦਿੰਦੇ ਆ ਕਿ ਨਹੀਂ ਦਿੰਦੇ।
ਐਸੇ ਮਨ ਮਹਿ ਕਰਤ ਵਿਚਾਰੀ, ਚਲੇ ਗੁਦੜੀਏ ਕਰ ਅਸਵਾਰੀ।
ਔਰ ਗੋਦੜੀ ਭਾਵ ਗੁਦੜੀਆ ਨਾਮ ਦਾ ਇੱਕ ਸਿੱਖ ਸੀ ਸਤਿਗੁਰਾਂ ਦਾ, ਆਪਣਾ ਭਾਈ ਆਪਣਾ ਬਾਬਾ ਸ਼੍ਰੀ ਚੰਦ ਜੀ ਦਾ ਸੇਵਕ ਸੀਗਾ। ਜਦੋਂ ਵੀ ਕਿਧਰੇ ਜਾਂਦੇ ਤੇ ਮੋਢਿਆਂ ਤੇ ਬੈਠ ਕੇ ਜਾਂਦੇ। ਬਚਪਨ ਤੋਂ ਵੀ ਗੁਦੜੀਏ ਨੇ ਇਹਨਾਂ ਨੂੰ ਪਾਲਿਆ, ਸੰਭਾਲਿਆ, ਵੱਡਾ ਕੀਤਾ। ਉਹ ਉਹ ਦੋਸਤੀ ਇਹਨਾਂ ਦੀ ਉਵੇਂ ਹੀ ਚੱਲੀ ਆਉਂਦੀ, ਉਹ ਵੱਡੀ ਉਮਰ ਵਿੱਚ ਵੀ ਇਹ ਗੋਦੇ ਮੋਢਿਆਂ ਤੇ ਬਿਠਾ ਕੇ ਲੈ ਜਾਂਦਾ। ਕੋਈ ਸਤਨਾਮ। ਔਰ ਇਸ ਦੇ ਨਾਲ ਭਾਰ ਦਾ ਕੋਈ ਤਲਕ ਨਹੀਂ, ਗੁਰੂ ਨਾਨਕ ਦੀ ਬਖਸ਼ਿਸ਼ ਵੀ ਉਸ ਭਾਈ ਗੋਦੜੀਏ ਤੇ ਹੈ। ਕਹਿੰਦੇ ਗੋਦੜੀਏ ਦੇ ਮੋਢਿਆਂ ਤੇ ਬੈਠ ਕੇ ਕਹਿੰਦੇ ਚੱਲ ਬਈ ਗੋਦੜੀਆ, ਆਪਾਂ ਰਾਮਦਾਸ ਨੂੰ ਮਿਲ ਕੇ ਆਈਏ।
ਸੁਣ ਕੇ ਰਾਮਦਾਸ ਗੁਰ ਪੂਰੇ, ਤੂਰਨ ਚਲੇ ਪ੍ਰੇਮ ਭਰਪੂਰੇ।
ਔਰ ਕਿਸੇ ਨੇ ਦੱਸ ਦਿੱਤਾ ਕਿ ਮਹਾਰਾਜ ਤੁਹਾਨੂੰ ਮਿਲਣ ਵਾਸਤੇ ਗੁਰੂ ਨਾਨਕ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਆ ਰਹੇ ਨੇ, ਤੇ ਗੁਰੂ ਰਾਮਦਾਸ ਜੀ ਅੱਗੋਂ ਲੈਣ ਵਾਸਤੇ ਚਲੇ ਗਏ। ਕਹਿੰਦੇ
ਹਾਥ ਜੋਰ ਕਰ ਕਰੀ ਪ੍ਰਣਾਮੂ, ਆਨੇ ਕਰ ਮੈਂ ਬਿਨੇ ਬਖਾਨੂ।
ਜਿੱਥੇ ਵੀ ਮਿਲੇ ਰਸਤੇ ਵਿੱਚ ਉਹਨਾਂ ਨੂੰ ਜਾ ਨਮਸਕਾਰ ਕੀਤੀ ਹੱਥ ਬੰਨ੍ਹ ਕੇ, ਤੇ ਫਿਰ ਬੇਨਤੀ ਕਰਕੇ ਉਹਨੇ ਕਹਿੰਦੇ, ਚਲੋ ਮਹਾਰਾਜ, ਨਗਰ ਵਿੱਚ ਚਰਨ ਪਾਓ, ਤੁਹਾਡੇ ਵਰਗੇ ਮਹਾਂਪੁਰਸ਼ਾਂ ਦੀ ਬੜੀ ਲੋੜ ਹੈ। ਤਾਂ ਗੁਰੂ ਪਿਆਰੋ, ਸਤਿਕਾਰ ਸਹਿਤ ਬਾਬਾ ਸ਼੍ਰੀ ਚੰਦ ਨੂੰ ਫਿਰ ਗੁਰੂ ਕੇ ਚੱਕ ਅੰਮ੍ਰਿਤਸਰ ਲੈ ਆਏ।
ਏਕ ਸੁਹਈਆ ਪੰਜ ਛੱਤ ਰੁਪਈਆ, ਦਿਨ ਭੇਟ ਬਹੁ ਸੇਵ ਕਮਈਆ।
ਤਾਂ ਸਤਿਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਬੜਾ ਹੀ ਸੁੰਦਰ ਘੋੜਾ ਤੇ ਪੰਜ ਸੌ ਰੁਪਈਆ ਭੇਟਾ ਬਾਬਾ ਸ਼੍ਰੀ ਚੰਦ ਨੂੰ ਮੱਥਾ ਟੇਕਿਆ।
ਏਕ ਜਾਮ ਦਿਨ ਜਬੇ ਰਹਾਇਓ, ਆਏ ਰਪਾਬੀ ਕੀਰਤਨ ਗਾਇਓ।
ਔਰ ਗੁਰੂ ਪਿਆਰਿਓ, ਪਹਿਰ ਰਾਤ ਰਹਿੰਦੀ, ਸ਼ਾਮਾਂ ਨੂੰ ਫਿਰ ਕੀਰਤਨ ਸ਼ੁਰੂ ਹੋ ਗਿਆ ਦੀਵਾਨ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ। ਬਾਬਾ ਸ਼੍ਰੀ ਚੰਦ ਨੇ ਅੱਜ ਦੇਖਿਆ। ਤਾਂ ਗੁਰੂ ਪਿਆਰਿਓ, ਜਿਸ ਵੇਲੇ ਕੀਰਤਨ ਸ਼ੁਰੂ ਹੋ ਗਿਆ,
ਉੱਚ ਸਥਾਨ ਸ੍ਰੀ ਚੰਦ ਬਿਠਾਏ, ਆਪ ਨਿਮਰ ਕਰ ਤਰੇ ਤਕਾਏ।
ਦੇਖੋ, ਰਾਮਦਾਸ ਮਹਾਰਾਜ ਜੀ ਗੁਰੂ ਨਾਨਕ ਜੀ ਦਾ ਸੁਪੁੱਤਰ ਜਾਣ ਕੇ ਕਿੰਨਾ ਸਤਿਕਾਰ ਕਰਦੇ ਆ। ਉਹਨਾਂ ਨੂੰ ਉੱਚੇ ਥਾਂ ਤੇ ਬਿਠਾ ਦਿੱਤਾ, ਆਪ ਨੀਵੇਂ ਥਾਂ ਤੇ ਬੈਠ ਗਏ।
ਸ੍ਰੀ ਚੰਦ ਬੋਲੇ ਤਤਕਾਲੂ, ਕਰਤ ਪਰਖਣਾ ਪ੍ਰੇਮ ਦਿਆਲੂ।
ਤੋ ਬਾਬਾ ਸ਼੍ਰੀ ਚੰਦ ਜੀ ਉਹਨਾਂ ਦਾ ਸੁਭਾਅ ਦੇਖਦੇ ਹੋਏ, ਬੜੇ ਨਿਮਰਤਾ ਵਾਲੇ ਬੰਦੇ ਆ, ਵਧੀਆ ਸਿੱਖ ਹੈ ਭਾਈ ਆਪਣਾ ਗੁਰੂ ਰਾਮਦਾਸ ਮਹਾਰਾਜ ਗੁਰੂ ਨਾਨਕ ਜੀ ਦਾ ਸੇਵਕ ਬਹੁਤ ਵਧੀਆ, ਬੜਾ ਪਿਆਰ ਕੀਤਾ, ਪਰ ਫੇਰ ਵੀ ਪਰਖਦੇ ਹੋਏ ਬੁਲਾਉਂਦੇ ਆ ਤੇ ਕੀ ਕਹਿੰਦੇ ਐ?
ਇਤਨਾ ਦਾੜਾ ਕੈਸ ਵਧਾਇਓ, ਸੁਣ ਕੇ ਸਤਿਗੁਰੂ ਭੇ ਨਿਮਰਾਇਓ।
ਔਰ ਸਤਿਗੁਰੂ ਰਾਮਦਾਸ ਦਾ ਦਾੜਾ ਲਗਭਗ ਡੇਢ ਗਿੱਠ ਲੰਮਾ ਸੀਗਾ ਗੁਰੂ ਪਿਆਰੇ, ਨਾਭੀ ਤੱਕ ਆਉਂਦਾ ਸੀਗਾ, ਧੁੰਨੀ ਤੱਕ ਆਉਂਦਾ ਸੀ, ਕਾਲੇ ਰੰਗ ਦਾ ਦਾੜਾ। ਔਰ ਬੈਠੇ ਬੈਠੇ ਸ਼੍ਰੀ ਚੰਦ ਕਹਿੰਦੇ, ਇੰਨਾ ਲੰਮਾ ਦਾੜਾ ਕਾਹਦੇ ਵਾਸਤੇ ਵਧਾਇਆ ਤੁਸੀਂ?
ਦੋਹਰਾ। ਚਰਨ ਗਏ ਕਰ ਪ੍ਰੇਮ ਸੋ, ਪਹੁੰਚੇ ਬਰੰਬਾਰ।
ਜਦੋਂ ਪੁੱਛਿਆ ਤੇ ਉੱਠ ਕੇ ਕੋਲੇ ਆ ਗਏ, ਹਾਂ ਮਹਾਰਾਜ, ਮੈਂ ਪੁੱਛਦਾ ਵੀ ਇਹ ਦਾੜਾ ਇੰਨਾ ਲੰਮਾ ਕਿਉਂ ਕੀਤਾ? ਤੇ ਫੜ ਕੇ ਦਾੜੇ ਨੂੰ ਬਾਬੇ ਸ਼੍ਰੀ ਚੰਦ ਦੇ ਪੈਰ ਪੂੰਝਣ ਲੱਗ ਪਏ, ਦਾੜੇ ਨਾਲ ਵਾਰ-ਵਾਰ ਦਾੜਾ ਨੂੰ ਉਹਨਾਂ ਦੇ ਚਰਨਾਂ ਤੇ ਘਸਾਉਣ ਲੱਗੇ।
ਇਸ ਹੀ ਹੇਤ ਵਧਾਤ ਭੇ, ਸੁਣੀਏ ਗੁਰ ਸੁਤ ਦਿਆਰ।
ਤੇ ਨਾਲੇ ਗੁਰੂ ਪੁੱਤਰ ਬਾਬਾ ਸ਼੍ਰੀ ਚੰਦ ਜੀ ਬਸ ਐਸੇ ਕੰਮ ਵਾਸਤੇ ਦਾੜਾ ਵਧਾਇਆ, ਸੋਡੇ ਵਰਗੇ ਸਾਧੂਆਂ ਦੇ ਚਰਨ ਸਾਫ਼ ਕਰਨ ਲਈ। ਕਹੋ ਸਤਨਾਮ। ਇੰਨੀ ਨਿਮਰਤਾ ਚੌਥੇ ਪਾਤਸ਼ਾਹ ਪ੍ਰੀਤਮ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤੇਰੇ ਸਵਾਰਿਆ। ਨਾਲੇ ਦਾੜੇ ਨੂੰ ਚਰਨਾਂ ਦੇ ਨਾਲ ਲਾਤਾ, ਸਾਫ਼ ਕਰਤਾ ਦਾੜਾ ਆਪਣਾ ਚਰਨ, ਤੇ ਨਾਲੇ ਕਹਿੰਦੇ ਜੀ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਲਈ ਤਾਂ ਵਧਾਇਆ ਹੈ। ਇਸ ਤਰ੍ਹਾਂ ਪਾਤਸ਼ਾਹ ਜੀ ਇੱਕ ਬਚਨ ਕਰਦੇ ਆ ਬਾਣੀ ਵਿੱਚ ਇਸ ਤਰ੍ਹਾਂ ਦਾ, ਸੇ ਦਾੜੀਆਂ ਸੱਚੀਆਂ ਜੋ ਗੁਰ ਚਰਨੀ ਲਗਨ, ਭਾਵ ਉਹ ਮੱਥੇ ਉਹ ਦਾੜੀਆਂ, ਇੱਥੇ ਦਾੜੀ ਤੋਂ ਭਾਵ ਮਨੁੱਖ ਹੈ, ਭਾਵ ਮਾਨਸ ਜਾਮੇ ਵਿੱਚ ਆਇਆ ਹੋਇਆ ਉਹ ਜੀਵ ਸੱਚਾ ਸੁੱਚਾ ਹੈ ਜਿਸ ਦੇ ਮੱਥੇ ਨੂੰ ਸਤਿਗੁਰ ਦੇ ਚਰਨ ਸਪਰਸ਼ ਹੋ ਜਾਣ। ਕਹੋ ਸਤਨਾਮ। ਜਿਹੜਾ ਆਪਣਾ ਮੱਥਾ ਸਤਿਗੁਰ ਦੇ ਚਰਨਾਂ 'ਚ ਲਾਉਂਦਾ ਹੈ, ਕਹਿੰਦੇ ਬਾਜੀ ਇਸੇ ਕੰਮ ਲਈ ਵਧਾਇਆ।
ਦੇਖ ਨਿਮਰਤਾ ਗੁਰੂ ਕੀ ਸ੍ਰੀ ਚੰਦ ਭਏ ਪ੍ਰਸੰਨ।
ਤਾਂ ਬਾਬਾ ਰਾਮਦਾਸ ਜੀ ਦਾ ਇਹ ਬਚਨ ਸੁਣ ਕਰਕੇ ਸ਼੍ਰੀ ਚੰਦ ਜੀ ਕਹਿੰਦੇ ਬੜੇ ਖੁਸ਼ ਹੋਏ ਹਨ।
ਅੰਗਦ ਲੀਨੀ ਸੇਵ ਕਰ ਤੁਮਰੋ ਪ੍ਰੇਮ ਅਨੰਨ।
ਵਾਹ ਬਈ ਵਾਹ, ਹਾਈ ਤਾਂ ਕਾਰਨ ਹੈ, ਹਾਹੀ ਤਾਂ ਕਾਰਨ ਹੈ ਜਿਹੜੀ ਮੇਰੇ ਬਾਪੂ ਦੀ ਗੁਰਤਾ ਗੱਦੀ ਸੀ, ਇਹ ਪ੍ਰੇਮ ਕਰਕੇ ਸੋਨੂੰ ਮਿਲ ਗਈ ਆ। ਜਿਵੇਂ ਮੇਰੇ ਪਿਤਾ ਤੋਂ ਗੁਰੂ ਅੰਗਦ ਜੀ ਪ੍ਰੇਮ ਨਾਲ ਲੈ ਗਏ, ਤੁਹਾਡਾ ਤਾਂ ਪ੍ਰੇਮ ਉਦੋਂ ਵੀ ਵੱਡਾ ਹੈ।
ਤੁਮਰੀ ਮਹਿਮਾ ਅਧਿਕ ਹੈ ਕਹੀਏ ਕਾਹੇ ਬਨਾਏ।
ਹਾਂ, ਰਾਮਦਾਸ ਜੀ ਨੂੰ ਕਹਿੰਦੇ ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਤਾਂ ਸਿਫਤ ਬਹੁਤ ਵੱਡੀ ਹੈ। ਕਿਆ ਕਹੀਏ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਇਸ ਤਰ੍ਹਾਂ ਗੁਰੂ ਪਿਆਰਿਓ ਦੁਨੀਆ ਨੇ, ਸੰਗਤਾਂ ਨੇ ਗੁਰੂ ਰਾਮਦਾਸ ਜੀ ਨੂੰ ਰੱਬ ਹੀ ਮੰਨਿਆ ਤੇ ਵੈਸੇ ਹੈ ਵੀ ਰੱਬ ਹੀ। ਕਹੋ ਸਤਨਾਮ।
ਵਾਹਿਗੁਰੂ।
ਦਸੇ ਗੁਰੂ ਹੀ ਰੱਬ ਦਾ ਰੂਪ ਹੈ। ਦਸਵੇਂ ਪਾਤਸ਼ਾਹ ਜੀ ਕਹਿੰਦੇ ਆ ਮੈਨੂੰ ਰੱਬ ਨਾ ਕਹਿ ਦਿਓ, ਧਿਆਨ ਦਿਓ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ, ਜੋ ਮੁਝ ਕੋ ਪਰਮੇਸ਼ਰ ਉਚਰੈ ਤੇ ਨਾਲ ਨਰਕ ਕੁੰਡ ਮੈਂ ਪਰ ਹੈ। ਮੈਨੂੰ ਨਾ ਕਹੋ ਤੁਸੀਂ ਰੱਬ। ਮਤਲਬ ਸਤਿਗੁਰੂ ਇੱਕ ਭੁਲੇਖਾ ਕੱਢਦੇ ਆ ਦੁਨੀਆ ਦਾ ਵੀ ਰੱਬ ਕੀ ਚੀਜ਼ ਆ, ਰੱਬ ਕੌਣ ਹੈ, ਰੱਬ ਕਿਹੋ ਜਿਹਾ। ਸਾਡੀ ਨਿਗਾਹ, ਸਾਡਾ ਧਿਆਨ ਤਾਂ ਵੱਧ ਵੱਧ ਸਰੀਰ ਤੱਕ ਹੀ ਜਾਂਦਾ ਨਾ। ਅਸੀਂ ਬਾਬੇ ਗੁਰੂ ਗੋਬਿੰਦ ਸਿੰਘ ਦੀ ਘੋੜੇ ਵਾਲੀ ਫੋਟੋ ਬਣਾ ਕੇ ਰੱਖ ਲੈਂਦੇ, ਉਹ ਹਿੰਦੂਆਂ ਨੇ ਰਾਮ ਦੀ ਕ੍ਰਿਸ਼ਨ ਦੀਆਂ ਮੂਰਤੀਆਂ ਬਣਾ ਕੇ ਰੱਖ ਲਈਆਂ। ਕਹੋ ਸਤਨਾਮ।
ਵਾਹਿਗੁਰੂ।
ਬਸ ਇਹੀ ਭੁਲੇਖਾ ਕੱਢਣਾ ਸੀ ਪ੍ਰੀਤਮ ਨੇ, ਕਿਤੇ ਐਸਾ ਨਾ ਹੋਵੇ ਜਿਹੜੀ ਗਲਤੀ ਪਿਛਲੇ ਯੁੱਗਾਂ 'ਚ ਹੋਈ ਆ ਲੋਕਾਂ ਤੋਂ, ਉਹਨਾਂ ਦੀਆਂ ਗੱਲਾਂ ਭੁੱਲ ਕੇ ਉਹਨਾਂ ਦੀਆਂ ਮੂਰਤੀਆਂ ਦੀ ਪੂਜਾ ਕਰੀ ਜਾਂਦੇ ਆ, ਪੱਥਰ ਦੀਆਂ ਮੂਰਤੀਆਂ ਬਣਾ ਕੇ, ਕਿਤੇ ਮੇਰੀਆਂ ਵੀ ਮੂਰਤੀਆਂ ਨਾ ਬਣਾ ਕੇ ਬਹਿ ਜਾਣ। ਤੇ ਫਿਰ ਪਾਤਸ਼ਾਹ ਨੇ ਕੀ ਕਿਹਾ? ਮੋਕੋ ਦਾਸ ਤਵਨ ਕਾ ਜਾਨੋ, ਜਾਵਾਂ ਤੇ ਨਾ ਰੰਚ ਪਛਾਨੋ, ਮੈਂ ਉਹਦਾ ਦਾਸ ਹਾਂ, ਮੈਨੂੰ ਰੱਬ ਨਾ ਕਹਿਓ। ਤੇ ਫਿਰ ਗੁਰੂ ਵਿੱਚ ਰੱਬ ਵਾਲਾ ਸਰੂਪ ਹੈ ਕਿਹੜਾ? ਬੜੀ ਸਮਝਣ ਵਾਲੀ ਗੱਲ ਹੈ। ਗੁਰੂ ਵਿੱਚ ਰੱਬ ਵਾਲਾ ਸਰੂਪ ਹੈ ਸ਼ਬਦ। ਕਹੋ ਸਤਨਾਮ ਸੀ।
ਵਾਹਿਗੁਰੂ।
ਮੇਰਾ ਰੂਪ ਗ੍ਰੰਥ ਜੀ ਜਾਣ, ਇਸ ਮੈਂ ਭੇਦ ਨ ਰੰਚਕ ਮਾਨ, ਜੋ ਮੁਝ ਬਚਨ ਕਰਨ ਕੀ ਚਾਹੇ, ਗ੍ਰੰਥ ਵਿਚਾਰ ਸੁਣੋ ਚਿਤ ਲਾਏ। ਆਤਮਾ ਗ੍ਰੰਥ ਤੇ ਸਰੀਰ ਮੇਰਾ ਪੰਥ ਮਾਨੋ, ਆਹੀ ਸਰੀਰ ਨਾ ਮੇਰਾ ਸਰੀਰ ਜਾਣੋ, ਇਹ ਸਾਰਾ ਖਾਲਸਾ ਪੰਥ ਮੇਰਾ ਹੀ ਰੂਪ ਹੈ। ਕਹੋ ਸਤਨਾਮ ਸੀ।
ਵਾਹਿਗੁਰੂ।
ਔਰ ਆਤਮਾ ਕਰਕੇ ਮੈਂ ਬਾਣੀ ਚੋਂ ਬੋਲਾਂਗਾ, ਕਿਉਂਕਿ ਸ਼ਬਦ ਹੀ ਪਰਮਾਤਮਾ ਹੈ ਅਸਲ ਦੇ ਵਿੱਚ। ਸ਼ਬਦ ਜੰਮਦਾ ਨਹੀਂ ਨਾ, ਸ਼ਬਦ ਪ੍ਰਗਟ ਹੁੰਦਾ, ਪਰਮਾਤਮਾ ਜੰਮਦਾ ਨਹੀਂ। ਪਰਮਾਤਮਾ ਦੀ ਕੋਈ ਮਾਂ ਨਹੀਂ ਹੈਗੀ, ਕੋਈ ਪਿਓ ਨਹੀਂ ਹੈਗਾ। ਪਰਮਾਤਮਾ ਕਿਤੇ ਮਾਂ ਦੇ ਕੁੱਖੋਂ ਜਨਮ ਨਹੀਂ ਲੈਂਦਾ, ਉਹ ਜੋਨਾਂ ਵਿੱਚ ਨਹੀਂ ਆਉਂਦਾ, ਜੂਨੀਆਂ ਵਿੱਚ ਨਹੀਂ ਆਉਂਦਾ।
ਪਰਮਾਤਮਾ ਦਾ ਕੋਈ ਰੰਗ ਰੂਪ ਰੇਖ ਭੇਖ ਨਹੀਂ ਹੈਗਾ। ਆ ਮੈਂ ਸ਼ਬਦ ਬੋਲੀ ਜਾਂਦਾ, ਕਿਹੜੀ ਫੋਟੋ ਬਣਦੀ ਹੈ ਸ਼ਬਦਾਂ ਦੀ? ਕਹੋ ਸਤਨਾਮ ਸ੍ਰੀ। ਇਸ ਤਰ੍ਹਾਂ ਗੁਰੂ ਪਿਆਰਿਓ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਫਿਰ ਸਤਿਗੁਰਾਂ ਨੇ ਕਲੀਅਰ ਕਰਤਾ ਕਿ ਅਸਲ ਵਿੱਚ ਗੁਰੂ ਆ ਹੈ। ਜੇ ਪੁੱਛਿਆ ਬਾਬੇ ਨਾਨਕ ਨੂੰ ਸਿੱਧਾ ਨੇ, ਕਵਨ ਗੁਰੂ ਕਿਸ ਕਾ ਤੂੰ ਚੇਲਾ, ਤੇ ਜਵਾਬ ਦਿੱਤਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਚੇਲਾ ਵੀ ਸੁਰਤ ਨੇ ਬਣਨਾ ਹੈ, ਚੇਲਾ ਵੀ ਸਰੀਰ ਨਹੀਂ ਹੈਗਾ, ਚੇਲਾ ਵੀ ਸੁਰਤ ਨੇ ਬਣਨਾ ਹੈ ਤੇ ਗੁਰੂ ਵੀ ਸ਼ਬਦ ਹੈ। ਸੁਰਤ ਤੇ ਸ਼ਬਦ ਦਾ ਮਿਲਾਪ ਹੈ। ਕਹੋ ਸਤਨਾਮ। ਸਰੀਰ ਤਾਂ ਇੱਥੋਂ ਮਿਲਿਆ, ਇੱਥੇ ਹੀ ਰਹਿ ਜਾਣਾ, ਨਿਕਲਣੀ ਸੁਰਤ ਹੈ। ਜੇ ਸੁਰਤ ਸੰਸਾਰ ਨਾਲ ਜੁੜੀ ਹੈ ਤਾਂ ਫਿਰ ਉੱਥੇ ਫਸ ਜਾਵੇਗੀ, ਤੇ ਜੇ ਸ਼ਬਦ ਨਾਲ ਜੁੜੀ ਹੈ ਤੇ ਫਿਰ ਆਖਰੀ ਸਮੇਂ ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਲਤ ਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੈ ਵਸੇ, ਉਹ ਨਿਕਲ ਜਾਂਦਾ ਸੰਸਾਰ ਸਮੁੰਦਰ ਚੋਂ। ਖੈਰ ਐਸੇ ਬਚਨ ਮੇਰੇ ਪ੍ਰੀਤਮ ਰਾਮਦਾਸ ਜੀ ਦੇ ਪ੍ਰਤੀ ਕਰਦੇ ਹਨ। ਬਾਬਾ ਸ਼੍ਰੀ ਚੰਦ ਜੀ, ਤੁਹਾਡੀ ਤਾਂ ਮਹਿਮਾ ਕੌਣ ਕਰ ਸਕਦਾ ਹੈ।
ਤੁਮਰੇ ਸਰ ਮੈਂ ਜੋ ਮਜੇ ਪਾਪੀ ਭੀ ਗਤ ਪਾਏ।
ਔਰ ਇੱਥੇ ਬਾਬਾ ਸ਼੍ਰੀ ਚੰਦ ਜੀ ਪਹਿਲਾ ਵਰ ਦਿੰਦੇ ਆ ਐ ਸਰੋਵਰ ਨੂੰ, ਜਿਸ ਨੂੰ ਅਸੀਂ ਕਹਿੰਦੇ ਆ ਰਾਮਦਾਸ ਸਰੋਵਰ, ਨਹਾਤੇ ਸਭ ਉਤਰੇ ਪਾਪ ਕਮਾਤੇ। ਇਸ ਸਰੋਵਰ ਨੂੰ ਅੱਜ ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਤੁਹਾਡੇ ਇਸ ਸਰੋਵਰ ਦੇ ਵਿੱਚ ਤਾਂ ਪਾਪੀ ਜਦੋਂ ਇਸ਼ਨਾਨ ਕਰਨਗੇ ਉਹਨਾਂ ਦੀ ਵੀ ਗਤੀ ਮੁਕਤੀ ਹੋ ਜਾਵੇਗੀ।
ਐਸੇ ਵਰ ਦੇ ਚਲਤ ਭੇ ਜਾਹੇ ਪੁਰ ਸ੍ਰੀ ਕਰਤਾਰ।
ਔਰ ਇਸ ਤਰ੍ਹਾਂ ਦੇ ਬਚਨ ਕਰਕੇ ਫਿਰ ਗੁਰੂ ਪਿਆਰਿਓ ਸਤਿਗੁਰੂ ਰਾਮਦਾਸ ਜੀ ਕੋਲੋਂ ਵਿਦਾ ਲੈ ਕੇ ਬਾਬਾ ਸ਼੍ਰੀ ਚੰਦ ਜੀ ਜਿੱਥੇ ਵਸਦੇ ਸੀ ਕਰਤਾਰਪੁਰ, ਜਿੱਥੇ ਬਾਬੇ ਨਾਨਕ ਨੇ ਕਰਤਾਰਪੁਰ ਵਸਾਇਆ ਨਾ, ਇੱਥੇ ਪਰ ਪਰਿਵਾਰ ਇੱਥੇ ਵਸਦਾ ਸੀਗਾ। ਤੇ ਅੰਗਦ ਜੀ ਨੂੰ, ਗੁਰੂ ਅੰਗਦ ਜੀ ਨੂੰ ਇੱਥੋਂ ਭੇਜਤਾ ਸੀ ਖਡੂਰ ਸਾਹਿਬ। ਪੁੱਤਰ ਬਾਬਾ ਜੀ ਖਡੂਰ ਸਾਹਿਬ ਨੂੰ ਆਪਣਾ ਕਹਿਣ ਲੱਗੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਕਿ ਤੁਸੀਂ ਚਲੇ ਜਾਓ ਖਡੂਰ ਸਾਹਿਬ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ, ਇੱਥੇ ਮੇਰਾ ਪਰਿਵਾਰ ਰਹੇਗਾ। ਕਹੋ ਸਤਨਾਮ ਸ੍ਰੀ।
ਵਾਹਿਗੁਰੂ।
ਤੋ ਇਸ ਤਰ੍ਹਾਂ ਮਿਲ ਮਿਲਾ ਕੇ ਬਾਬਾ ਸ਼੍ਰੀ ਚੰਦ ਜੀ ਵਾਪਸ ਚਲੇ ਜਾਂਦੇ ਹਨ। ਇਹ ਸਾਖੀ ਸੰਪੂਰਨ ਹੋਈ ਜੀ। ਦੋਹਰਾ।
ਸਤਿਗੁਰ ਸਰਬ ਅਤੀਤ ਨਿਤ ਕਰਮਨ ਤੇ ਨਿਰਲੇਪ।
ਇਸ ਤਰ੍ਹਾਂ ਗੁਰੂ ਪਿਆਰਿਓ ਅਪਰ ਥਾਨ ਸ਼੍ਰੀ ਪ੍ਰਭੂ ਆਏ ਪਤਿਤ ਉਧਾਰਨਹਾਰ। ਸਤਿਗੁਰੂ ਰਾਮਦਾਸ ਜੀ ਮਹਾਰਾਜ ਆਪਣੇ ਟਿਕਾਣੇ ਤੇ ਚਲੇ ਗਏ ਇਹਨਾਂ ਨੂੰ ਮਿਲ ਕਰਕੇ। ਅਗਲੀ ਸਾਖੀ ਆਰੰਭ ਕਰਦੇ ਹਨ। ਲਾਹੌਰ ਤੋਂ ਭਾਈ ਸਹਾਰੀ ਮੱਲ ਜੀ ਨੇ ਆਉਣਾ। ਇਧਰ ਸਤਿਗੁਰੂ ਰਾਮਦਾਸ ਜੀ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਕੇ ਚੱਕ ਵਿਖੇ ਆਪਣੇ ਕਰਮਾਂ ਦੇ ਵਿੱਚ ਲੱਗੇ ਹੋਏ ਹਨ, ਨਿਰਲੇਪ, ਮਾਇਆ ਤੋਂ ਨਿਰਲੇਪ ਹੈ, ਪਰ ਡਿਊਟੀ ਬਜਾ ਰਹੇ ਹਨ।
ਮਾਇਆ ਕੇ ਦੁੱਖ ਸੁਖ ਜਿੱਤੇ ਕਰ ਨਹਿ ਸਕੇ ਵਿਖੇਪ।
ਔਰ ਮਾਇਆ ਦੇ ਦੁੱਖ ਸੁੱਖ ਜਿਹੜੇ ਹੈ, ਉਹਨਾਂ ਨੂੰ ਆਪਣੇ ਮਕਸਦ ਤੋਂ ਪਾਸੇ ਨਹੀਂ ਕਰ ਸਕਦੇ, ਡੁਲਾ ਨਹੀਂ ਸਕਦੇ, ਕੋਈ ਭਰਮ ਨਹੀਂ, ਵਹਿਮਾ ਨਹੀਂ ਪਾ ਸਕਦੇ।
ਪੁਨ ਸਤਿਗੁਰ ਬੈਠੇ ਦਿਨ ਏਕ, ਸਿੱਖ ਚਉ ਦਿਸ ਜੋ ਚਹਿਤ ਵਿਵੇਕ।
ਇੱਕ ਦਿਨ ਦੀ ਗੱਲ ਹੈ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪਣੇ ਆਸਣ ਤੇ ਬਿਰਾਜਮਾਨ ਹਨ। ਸਰਵਣ ਕਰਾਂਗੇ, ਇੱਥੇ ਰੋਕਣ ਦੀ ਆਗਿਆ ਬਖਸ਼ੋ ਜੀ। ਬੋਲਦਿਆਂ ਅਨੇਕਾਂ ਅੱਖਰ ਬਾਅਦ ਕਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਮਾਪਤੀ ਕਰੀਏ। ਹੇ ਅਚੁਤ ਹੇ ਪਾਰ ਬ੍ਰਹਮ ਅਬਿਨਾਸੀ ਅਗਨ, ਹੇ ਪੂਰਨ ਹੇ ਸਰਬ ਮੈਂ,
ਅਬਿਨਾਸੀ ਅਗਨਾਸ, ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ, ਹੇ ਗੋਬਿੰਦ ਹੇ ਗੁਣ ਨਿਧਾਨ,
ਹੇ ਨਿਰਗੁਣ ਸਭ ਟੇਕ, ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ,
ਹੈ ਭੀ ਹੋਵਨ ਹਾਰ,
ਹੇ ਸਭ ਤਹਿ ਕੈ ਸਦਾ ਸੰਗ,
ਨਿਧਾਰਾ ਆਧਾਰ।
ਹੇ ਠਾਕੁਰ ਹਉ ਦਾਸਰੋ,
ਮੈਂ ਨਿਰਗੁਣ ਗੁਣ ਨਹੀਂ ਕੋਏ,
ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਏ।
ਆਏ ਪ੍ਰਭ ਸ਼ਰਨਾਗਤੀ,
ਕਿਰਪਾ ਨਿਧ ਦਿਆਲ,
ਏਕ ਅੱਖਰ ਹਰ ਮਨ ਬਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ,
ਤੇ ਪ੍ਰਸਾਦ ਸਚ ਹੋਏ,
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।